ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਜੋ ਪੰਜਾਬ ਦੇ ਹਾਲਾਤ ਆ ਨਾ, ਗੱਡੀ ਸਾਡੀ ਨਾ ਲਾਡੋਵਾਲ ਟੋਲ ਤੋਂ ਆਈ ਆ ਤੇ ਗੱਡੀ ਉਹਨਾਂ ਦੇ ਕੰਡਿਆਂ 'ਚ ਹੀ ਪਤਾ ਨਹੀਂ ਕੀ ਰੌਲਾ ਕੀ ਨਹੀਂ। ਆਹ ਦੇਖੋ, 19,950 ਗੱਡੀ ਉਹਦੀ ਸਟੈਂਡਰਡ ਵੇਟ ਨਿਕਲਦੀ ਆ, 20,550, 500 ਕੇਜੀ ਓਵਰਲੋਡ ਕਰਕੇ ਧੱਕੇ ਨਾਲ 745 ਰੁਪਏ ਟੋਲ ਕੱਟ ਦਿੱਤਾ। ਦੱਸੋ ਕਿੱਥੇ ਜਾਈਏ? ਮਾਨ ਸਾਹਿਬ, ਇੰਨੀ ਖੁੱਲ੍ਹ ਨਾ ਦਿਓ ਬਾਹਰਲਿਆਂ ਨੂੰ, ਆਪਣਿਆਂ ਦਾ ਸੋਚੋ, ਆਪਣੇ ਜਿਹੜੇ ਪੰਜਾਬੀ ਉਹਨਾਂ ਦਾ ਸੋਚੋ। 550 ਕੇਜੀ ਦਾ ਭਾੜਾ ਕਿੰਨਾ ਮੇਰਾ ਬਣਿਆ? 250 ਰੁਪਈਆ। 550 ਕੇਜੀ ਮੰਨ ਲਓ ਵੀ ਹੈਗਾ ਹੀ ਆ, 550 ਕੇਜੀ ਦਾ ਮੇਰਾ ਭਾੜਾ ਬਣਿਆ 250 ਰੁਪਈਆ। ਟੋਲ ਮੇਰੇ ਤੋਂ ਲਿਆ 745 ਆ, ਦਿਖਾ ਦੇ, 745 ਰੁਪਈਏ ਟੋਲ ਓਵਰਲੋਡ ਕੱਟ ਦਿੱਤਾ। 550 ਕੇਜੀ। ਕੀ ਕਰੀਏ ਅਸੀਂ, ਕਿੱਥੇ ਜਾਈਏ, ਦੱਸੋ ਤੁਸੀਂ? ਯਾਰ, ਸਾਨੂੰ ਮਾੜਾ ਮੋਟਾ ਜੀਣ ਦਿਓ। ਇਹ ਟਰੱਕਾਂ ਸਿਰੋਂ ਜਿਹੜੀਆਂ ਸਾਡੀ ਮਾੜੀ ਮੋਟੇ ਚੁੱਲ੍ਹੇ ਬਲਦੇ ਆ ਨਾ, ਬਲਣ ਦਿਓ। ਤੁਸੀਂ ਕਹਿੰਦੇ ਆ ਵੀ ਆਪਾਂ ਇੱਥੇ ਰੱਖਣੇ ਆ, ਗਾਂਹ ਵਾਲੇ ਨੌਜਵਾਨ ਨਹੀਂ ਰਹਿਣੇ। ਇਹ ਜਿਹੜੇ ਹੁਣ ਇੱਥੇ ਆ, ਇਹਨਾਂ ਨੇ ਵੀ ਚੱਲ ਜਾਣਾ ਈ। ਇਹ ਗੱਡੀਆਂ ਖੜ੍ਹ ਜਾਣੀਆਂ, ਇਹਨਾਂ ਨੇ ਵੀ ਬਾਹਰ ਨੂੰ ਤੁਰਨਾ। ਬਾਹਰ ਵਾਲੇ ਡਰਾਈਵਰਾਂ ਨੂੰ ਫੈਸਿਲਿਟੀਆਂ ਦਿੰਦੇ ਆ ਤੇ ਸਾਡੇ ਇੱਥੇ ਧੱਕੇ ਨਾਲ ਟੋਲ ਫਾਲਤੂ ਓਵਰਲੋਡ ਕੱਟ ਲਓ, ਆਹ ਗੱਡੀ ਦਾ ਇਹ ਕਰ ਦਿਓ, ਉਹ ਕਰ ਦਿਓ। ਇਹਨਾਂ ਦੇ ਲੱਖ ਲੱਖ ਰੁਪਏ ਦੇ ਕਾਗਜ਼ ਭਰ ਹੁੰਦੇ ਆ ਤਾਂ ਮੁੜ ਕੇ ਸਾਨੂੰ ਆਹ ਕੁਝ ਕਰਨਾ ਪੈਂਦਾ ਆ, ਫਾਲਤੂ ਪੈਸੇ ਦੇਣੇ ਪੈਂਦੇ। 745 ਰੁਪਈਏ ਛੇ ਚੱਕੀ ਗੱਡੀ ਦਾ ਟੋਲ ਉਦਾਂ, 745 ਓਵਰਲੋਡ ਕੱਟ ਦਿੱਤਾ। 1500 ਰੁਪਈਆ ਕੀ ਆ ਜੀ? 1500 ਰੁਪਈਆ। ਆਪਾਂ ਲੁਧਿਆਣੇ ਤੋਂ ਆ ਕੇ ਫਗਵਾੜੇ ਹਾਈਵੇ ਤੋਂ ਉਤਰ ਗਏ ਆ, 1500 ਰੁਪਈਆ ਦੇ ਕੇ ਉਤਰੇ ਆਪਾਂ। 35 ਕਿਲੋਮੀਟਰ ਸਫ਼ਰ 1500 ਰੁਪਏ ਦਾ। 1500 ਦਾ ਗੱਡੀ ਨੇ ਤੇਲ ਨਹੀਂ ਪੀਤਾ, 1500 ਦਾ ਟੋਲ ਕੱਟ ਹੋ ਗਿਆ। ਦੱਸੋ ਕਿੱਥੇ ਜਾਈਏ, ਕਿਹਨੂੰ ਆਪਾਂ ਦੁੱਖ ਦੱਸੀਏ? ਮਾੜਾ ਜਿਹਾ ਭਰਾਵਾ ਬੇਨਤੀ ਆ, ਤੁਸੀਂ ਪੰਜਾਬ ਦੇ ਇਸ ਵੇਲੇ ਰਾਜੇ ਹੋ, ਇਹਨਾਂ ਨੂੰ ਮਾੜੀ ਮੋਟੀ ਹਦਾਇਤ ਦਿਓ ਵੀ ਟਰੱਕਾਂ ਵਾਲਿਆਂ ਨਾਲ ਧੱਕਾ ਨਾ ਕਰੋ। ਜਿਹੜੀ ਗੱਡੀ ਕੋਈ 2-3 ਟਨ, 4 ਟਨ ਓਵਰਲੋਡ ਆ, ਉਹਦਾ ਤਾਂ ਓਵਰਲੋਡ ਕੱਟਿਆ ਆ, ਸੀਗੀ ਵੀ ਨਹੀਂ। ਕੀ ਆ, ਸਿਰਫ ਕੰਡੇ ਤੋਂ ਕਈ ਵਾਰੀ ਮੋਹਰੇ ਕਾਰ ਲੰਘਦੀ, ਪਿੱਛੇ ਟਰੱਕ ਲੰਘਦਾ, ਉਹ ਕਾਰ ਵੀ ਵਿੱਚੇ ਤੋਲ ਹੋ ਜਾਂਦੀ ਆ। ਅੰਡਰਲੋਡ ਗੱਡੀ ਦਾ ਓਵਰਲੋਡ ਟੋਲ ਕੱਟ ਦਿੱਤਾ। ਹੁਣ ਡਰਾਈਵਰ ਨੇ ਆ ਕੇ, ਮੁੰਡੇ ਨੇ ਮੈਨੂੰ ਦੱਸਿਆ, ਉਹਨੂੰ ਕੀ ਕਹਾਂ ਵੀ ਤੇਰੇ ਨਾਂ ਪਾਉਣੇ ਗਰੀਬ ਦੇ? ਉਹ ਵਿਚਾਰਾ 500 ਰੁਪਈਆ ਦਿਨ ਦਾ ਕਮਾਉਣ ਵਾਲਾ, ਉਹਦੇ ਨਾਂ ਪਾਵਾਂ ਹੁਣ 700 ਰੁਪਈਆ? ਮਾੜਾ ਜਿਹਾ ਬਖਸ਼ੋ ਸਾਨੂੰ, ਮਿਹਰ ਕਰੋ ਮਾੜੀ ਜਿਹੀ।